ਹਿੰਮਤ ਹੌਸਲੇ ਦੀਆਂ ਕਹਾਣੀਆਂ ਬਹੁਤ ਸਾਰੀਆਂ ਸੁਣੀਆਂ ਹੋਣੀਆਂ, ਪਰ ਆਹ ਕਹਾਣੀ ਕਿਤੇ ਨਾ ਕਿਤੇ ਤੁਹਾਡਾ ਦਿਲ ਜਿੱਤ ਲੇਗੀ। ਇਸ ਡੀਐਸਪੀ ਨੇ ਉਹਨਾਂ ਲੋਕਾਂ ਨੂੰ ਉਤਸ਼ਾਹਿਤ ਕੀਤਾ, ਇੱਕ ਦਿਵਿਆਂਗ ਜੋੜਾ ਹੈ ਜਿਨ੍ਹਾਂ ਨੇ ਸਿਲਵਰ ਤੇ ਬ੍ਰੌਂਜ਼ ਮੈਡਲ ਹਾਸਲ ਕੀਤਾ ਹੈ ਪੰਜੇ ਕੁਸ਼ਤੀ ਦੇ ਵਿੱਚ। ਤੇ ਆਹ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਦੋਵੇਂ ਬਰ- ਜਿਹੜੇ ਜੋੜਾ ਗਾ ਉਹ ਦਿਵਿਆਂਗ ਹੈ, ਪਰ ਜਿਹੜਾ ਗੋਲਡ, ਸਿਲਵਰ ਤੇ ਬ੍ਰੌਂਜ਼ ਮੈਡਲ ਹਾਸਲ ਕੀਤਾ ਆਪਣੀ ਮਿਹਨਤ ਸਦਕਾ। ਗੱਲਾਂ ਕੀ ਕਹੀਆਂ ਨੇ, ਸੁਣ ਕੇ ਉਹਨਾਂ ਲੋਕਾਂ ਤੱਕ ਅਸਰ ਪਹੁੰਚ ਜਾਣਾ ਜਿਹੜੇ ਲੋਕ ਘਰੇ ਬੈਠੇ ਇਹ ਸੋਚਦੇ ਨੇ ਕਿ ਅਸੀਂ ਕੁਝ ਵੀ ਨਹੀਂ ਕਰ ਸਕਦੇ, ਜਾਂ ਜਿਨ੍ਹਾਂ ਦਾ ਕੋਈ ਅੰਗ ਪੈਰ ਨਹੀਂ ਹੁੰਦਾ ਉਹ ਆਪਣੇ ਆਪ ਨੂੰ ਨਾਕਾਮ ਸਮਝਣ ਲੱਗ ਜਾਂਦੇ ਨੇ। ਉਹਨਾਂ ਦੇ ਲਈ ਇਹ ਵੀਡੀਓ ਬਹੁਤ ਕੰਮ ਦੀ ਹੋਣ ਵਾਲੀ ਹੈ। ਵੀਡੀਓ ਅੰਤ ਤੱਕ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰ ਦਿਓ। ਆਓ ਪਹਿਲਾਂ ਵੀਡੀਓ ਸੁਣਦੇ ਹਾਂ।
आप लोग किस लिए आए हैं? क्या करते हैं आप?
मैं रेलवे में सर्विस करता हूँ सर।
और ये बहन जी?
ये घर पे सिलाई का काम करती है।
नहीं नहीं, है कौन पत्नी?
पत्नी है हमारी सर।
कैसे हुई इनसे मुलाकात आपकी? फंस गए इन कप रेसलिंग मतलब कुश्ती?
नहीं, आप पंजा कुश्ती रहती है आज।
अच्छा, पंजे वाली कुश्ती है। मैं सोच रहा था एक दूसरे को उठा के पटकने वाली है।
जी सर। नहीं सर।
आप लोगों की तो नहीं होती कुश्ती हैं? ऐसे भी लड़ा लोगे, गिरोगे तो नहीं?
नहीं।
इनको जिता दो, मत बदमाशी मत करो। अच्छी खासी नौकरी है इनकी, वेतन मिले है इंडियन रेलवे में है।
रेलवे में जी सर।
और दिव्यांग होने के बाद ये देखो रेसलिंग भी कर रहे हैं, ये पंजा लड़ा रहे हैं। अब मुसीबतें कितनी भी हों, लेकिन आदमी जब लड़ता है, संघर्ष करता है, तो उसकी ज़िंदगी में चमक आती है। ये, ये किसका है?
जी सर, मेरा है।
ब्रॉन्ज।
मैं तीसरे नंबर पर आता सर, ये दूसरे पे।
अच्छा, महिला आगे बढ़ गई। देखो महिला हमेशा आगे रहती है अगर उसे सही दिशा मिले। अब तो ऐसे छोटे से गांव से, इतना छोटा गांव, लेकिन वहां से निकल के इनके साथ मिल के बताओ ये पति से आगे निकल गए।
कभी भी हिम्मत नहीं हारना चाहिए सर, क्योंकि इंसान से बड़ा दुनिया में कुछ नहीं है। इंसान अगर जो चाहे वो कर सकता है। मैंने सर यहाँ की सोचा भी नहीं था, कल्पना भी नहीं की थी कि हम इस स्तर पर जाएंगे तो, लेकिन माता पिता का आशीर्वाद हमेशा बना रहना चाहिए। माता पिता के आशीर्वाद के बिना जीवन में कुछ नहीं हो सकता सर। जब हम घर पे बैठे रहते थे तो मन भी उदास रहता था। लोग कहते थे कि आगे क्या करेंगे, कुछ नहीं कर पाएंगे, ऐसे हैं, डले रहेंगे।
ਲਓ ਜੀ, ਬਾਈ ਹੋਰਾਂ ਦੀਆਂ ਗੱਲਾਂ ਤੁਹਾਡਾ ਦਿਲ ਜਿੱਤ ਲੈਣਗੀਆਂ। ਆਹ ਡੀਐਸਪੀ ਨਾ ਲੋਕਾਂ ਨੂੰ ਉਤਸ਼ਾਹਤ ਵੀ ਕਰਦਾ ਤੇ ਅਜਿਹੀਆਂ ਕਹਾਣੀਆਂ ਰੋਜ਼ ਸਾਂਝੀਆਂ ਕਰਦੇ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ ਜਿਸ ਦੇ ਵਿੱਚ ਇਹ ਜੋੜਾ ਜਿਹੜਾ ਪੰਜਾ ਕੁਸ਼ਤੀ ਦੇ ਵਿੱਚ ਸਿਲਵਰ ਤੇ ਬ੍ਰੌਂਜ਼ ਮੈਡਲ ਹਾਸਲ ਕਰਕੇ ਆਇਆ ਹੈ। ਅਜਿਹੇ ਲੋਕਾਂ ਨੂੰ ਜ- ਜਿਹੜਾ ਹੌਸਲਾ ਹੈ ਉਹ ਕਿਤੇ ਨਾ ਕਿਤੇ ਲੋਕਾਂ ਲਈ ਪ੍ਰੇਰਨਾ ਸਰੋਤ ਵੀ ਬਣਦਾ ਹੈ। ਤਾਂ ਦੋਸਤੋ, ਹੁਣ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਦਿਵਿਆਂਗ ਨੇ ਜਾਂ ਕਰ ਨਹੀਂ ਸਕਦੇ, ਪਰ ਉਹਨਾਂ ਦੇ ਅੰਦਰ ਕੁਝ ਹੌਸਲਾ ਜਗਾਉਣ ਦੀ ਲੋੜ ਹੈ। ਇਹ ਵੀਡੀਓ ਉਹਨਾਂ ਦੇ ਅੰਦਰ ਇੱਕ ਹੌਸਲਾ ਜਜ਼ਬਾ ਜਗਾਏਗੀ। ਤਾਂ ਹੁਣ ਦੇਖਣਾ ਹੈ ਵੀ ਕਿੰਨੇ ਦੋਸਤ ਸ਼ੇਅਰ ਕਰਦੇ ਨੇ ਇਸ ਵੀਡੀਓ ਨੂੰ ਤੇ ਉਹਨਾਂ ਲੋਕਾਂ ਤੱਕ ਪਹੁੰਚਾਉਂਦੇ ਨੇ ਜਿਹੜੇ ਘਰ ਬੈਠੇ ਸੋਚਦੇ ਨੇ ਕਿ ਸਾਡੇ ਤੋਂ ਕੁਝ ਵੀ ਨਹੀਂ ਹੋ ਸਕਦਾ। ਤੇ ਇਸ ਬੰਦੇ ਨੇ ਦੱਸਿਆ ਵੀ ਇਨਸਾਨ ਤੋਂ ਵੱਡਾ ਕੁਝ ਵੀ ਨਹੀਂ ਹੁੰਦਾ, ਜੇਕਰ ਉਹ ਚਾਹੇ ਤਾਂ ਜ਼ਿੰਦਗੀ ਵਿੱਚ ਹਰ ਇੱਕ ਕੰਮ ਕਰ ਸਕਦਾ ਹੈ, ਚਾਹੇ ਉਸਦੇ ਅੰਗ ਪੈਰ ਨਹੀਂ, ਪਰ ਫਿਰ ਵੀ ਜਿਹੜਾ ਹੌਸਲਾ ਜਜ਼ਬਾ ਹੈ ਉਸ ਕੰਮ ਕਰਨ ਦੇ ਲਈ ਉਸ ਨੂੰ ਸੰਪੂਰਨ ਬਣਾਉਂਦਾ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।